Diljit Dosanjh ਦਾ ਸ਼ੋਅ ਅੱਜ ਲੁਧਿਆਣਾ ਦੇ ਵਿੱਚ ਹੋਣ ਜਾ ਰਿਹਾ ਵਾ, ਤਾਂ ਬਹੁਤ ਦੂਰੋਂ ਦੂਰੋਂ ਫੈਨ ਜਿਹੜੇ ਨੇ ਉਹਨਾਂ ਦੇ ਲੁਧਿਆਣਾ ਦੇ ਵਿੱਚ ਪਹੁੰਚੇ ਨੇ। ਤਾਂ ਇੱਕ ਫੈਮਿਲੀ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਇਹ ਉਹੀ ਫੈਮਿਲੀ ਆ, 1, 2, 3, 4, 5, ਇਹ ਪੂਰਾ ਟੱਬਰ ਜਿਹੜਾ ਸਟੇਜ ਤੇ ਆ ਜਾਏ, ਕਿਉਂਕਿ ਦਿਲਜੀਤ ਦੋਸਾਂਝ ਨੇ ਦਿੱਲੀ ਵਾਲੀ ਸਟੇਜ ਤੇ ਕਿਹਾ ਸੀਗਾ। ਤਾਂ ਗੱਲਬਾਤ ਕਰਾਂਗੇ, ਨਵਨੀਕ ਬਾਈ ਹੁਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਪੰਜੇ ਅੱਜ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੇ ਨੇ, ਅੱਜ ਟੱਬਰ ਪੂਰਾ ਸਟੇਜ ਤੇ ਚੜੇਗਾ?
ਦੇਖੋ, ਇਹ ਤੇ ਵਾਹਿਗੁਰੂ ਜਾਣਦਾ ਚੜੇਗਾ ਨਹੀਂ ਚੜੇਗਾ, ਲੇਕਿਨ ਆਪਾਂ ਇੱਥੇ ਆ ਗਏ ਹਾਂ, ਪੂਰਾ ਗਾਹ ਪਾ ਦੇਣਾ ਆਪਾਂ, ਪੂਰਾ ਫੁੱਲ ਚੜਾਈ ਚ ਮੂਡ 'ਚ ਹੈਗੇ ਆ, ਮਜ਼ਾ ਆ ਗਿਆ ਭਾਜੀ।
ਪੰਜਾਬੀ ਆ ਗਏ, ਤੁਸੀਂ ਪੰਜਾਬੀ ਲੁਧਿਆਣਾ 'ਚ ਆ ਗਏ।
ਪੰਜਾਬੀ ਵਾਪਸ ਆ ਗਏ ਸਟੇਜ ਤੇ, ਹੁਣ ਦੇਖੋ ਜਾਂਦੇ ਨਹੀਂ ਜਾਂਦੇ, ਬਟ ਵਾਪਸ ਤੇ ਆ ਗਏ ਆ। ਬਹੁਤ ਜ਼ਿਆਦਾ ਐਕਸਾਈਟਿਡ ਹੈ, ਵੈਰੀ ਵੈਰੀ ਥੈਂਕਫੁਲ ਟੂ ਦਿਲਜੀਤ ਭਾਜੀ, ਉਹਨਾਂ ਨੇ ਸਾਨੂੰ ਪਿਆਰ ਬਖਸ਼ਿਆ।
ਅੱਛਾ, ਦਿੱਲੀ ਵਾਲੀ ਸਟੇਜ ਤੇ ਕੀ ਹੋਇਆ ਸੀਗਾ ਜਦੋਂ ਦਿੱਲੀ ਸ਼ੋਅ ਸੀਗਾ, ਕੀ ਹੋਇਆ ਸੀ ਉੱਥੇ?
ਬਸ ਸਿੰਪਲ ਸੀਗਾ ਭਾਜੀ, ਆਪਾਂ ਸਭ ਤੋਂ ਅੱਗੇ ਖੜੇ ਸੀਗੇ ਦਿਲਜੀਤ ਭਾਜੀ ਨਾਲ।
ਪਹਿਰਾਵਾ ਇਹੀ ਸੀਗਾ ਸੇਮ?
ਪਹਿਰਾਵਾ ਸੇਮ ਪਹਿਰਾਵਾ ਸੀਗਾ, ਸਭ ਕੁਝ ਸੇਮ ਸੀਗਾ। ਸਾਡੀ ਦਿਲਜੀਤ ਭਾਜੀ ਨਾਲ ਅੱਖਾਂ ਨਾਲ ਅੱਖਾਂ ਮਿਲੀਆਂ ਤੇ ਭਾਜੀ ਨੇ ਕਿਹਾ 1 2 3 4 5, ਪੂਰਾ ਟੱਬਰ ਉੱਤੇ ਆ ਜਾਓ। ਤੇ ਮੈਨੂੰ ਨਹੀਂ ਪਤਾ ਉਹਨੂੰ ਕਿਵੇਂ ਪਤਾ, ਬਟ ਉਹਨਾਂ ਨੂੰ ਕਿਵੇਂ ਪਤਾ ਸੀ ਫੈਮਿਲੀ ਹੈਗੇ ਆ, ਪੰਜ ਦੋਸਤ ਵੀ ਹੋ ਸਕਦੇ, ਲੇਕਿਨ ਉਹਨਾਂ ਨੇ ਕਿਹਾ ਪੂਰਾ ਟੱਬਰ ਆ ਜਾਓ ਤੇ ਵਾਹਿਗੁਰੂ ਨੇ ਸਾਡੀ ਸੁਣ ਲਈ ਤੇ ਵੀ ਵਰ
ਕਿੰਨੀ ਕੁ ਦੂਰੀ ਤੇ ਖੜੇ ਸੀ ਉਦੋਂ, ਕਿਹੜੀ ਟਿਕਟ ਸੀ ਤੁਹਾਡੇ ਕੋਲ?
ਸਭ ਤੋਂ ਅੱਗੇ ਭਾਜੀ, ਅਸੀਂ ਫੈਨ ਪਿੱਟ ਹੀ ਜਾਂਦੇ ਹਾਂ, ਨਹੀਂ ਤੇ ਸਾਨੂੰ ਜਾਣ ਦੀ ਲੋੜ ਹੀ ਨਹੀਂ, ਪਿੱਛੇ ਜਾ ਖੜਾ ਹੋ ਕੇ ਮਜ਼ਾ ਨਹੀਂ ਆਣਾ ਸਾਨੂੰ। ਸਭ ਤੋਂ ਅੱਗੇ, we were on the first line ਤੇ ਸਭ ਤੋਂ ਅੱਗੇ ਸੀਗੇ।
ਅੱਛਾ, ਦਿੱਲੀ ਤਾਂ ਮਿਲ ਲਿਆ, ਹੁਣ ਇੱਥੇ ਲੁਧਿਆਣਾ ਖਾਸ ਮੁਲਾਕਾਤ ਕਰਨੀ ਹੈ, ਕਿਸ ਤਰ੍ਹਾਂ ਆਏ ਤੁਸੀਂ?
ਨਹੀਂ, ਉਮੀਦ ਤੇ ਦੇਖੋ ਭਾਜੀ, ਹਰ ਬੰਦਾ ਜਿਹੜੇ ਜਿੰਨੇ ਵੀ ਇੱਥੇ ਖੜੇ ਸਭ ਨੂੰ ਇਹੀ ਚਾਹੁੰਦੇ ਕਿ ਵੀ ਦਿਲਜੀਤ ਭਾਜੀ ਨਾਲ ਮੁਲਾਕਾਤ ਹੋ ਜਾਏ, ਰੂਬਰੂ ਹੋ ਜਾਣ, ਹੋਰ ਕਾਹਦੀ ਫੈਨ ਹੈਗੇ ਆ ਭਾਜੀ।
ਕਿਉਂ ਨਾ ਇੱਕ ਮੈਸੇਜ ਹੀ ਦੇ ਦਿਓ ਦਿਲਜੀਤ ਭਾਜੀ ਨੂੰ ਕਿ ਭਾਈ ਅਸੀਂ ਇੱਥੇ ਹਾਂ, ਪਲੀਜ਼ ਸਾਨੂੰ ਸੱਦੋ and we want to have a cup of tea with you.
ਹਾਂ,
ਅੱਛਾ, ਹੱਥ ਦੇ ਵਿੱਚ ਇਹ ਪੋਸਟਰ ਫੜਿਆ, ਉਹ ਦਿੱਲੀ ਵਾਲੀ ਫੋਟੋ ਮਿਲਦਾ?
ਹਾਂਜੀ, ਇਹ ਸਾਰੀ ਸਾਡੀ ਦਿੱਲੀ ਵਾਲੀ ਫੋਟੋਆਂ ਨੇ, ਉਹਨਾਂ ਨੇ ਪੋਸਟ ਕੀਤੀਆਂ ਨੇ ਆਪਣੇ ਆਈਡੀ ਤੇ ਐਂਡ ਇਹ ਮੈਂ ਹਾਲੀ ਨਹੀਂ ਖੋਲਾਂਗੀ, ਇਹ ਅੰਦਰ ਜਾ ਕੇ ਖੁੱਲੇਗਾ ਹੁਣ।
ਇਹ ਪੂਰਾ ਨਹੀਂ ਖੋਲ੍ਹਣਾ ਹੈਗਾ? ਇਹ ਕੋਈ ਖਾਸ ਅੰਦਰ ਕੁਝ?
ਬਸ ਠੀਕ ਹੈ, ਇਹ ਸਾਡੀ ਤੇ ਦਿਲਜੀਤ ਪਾਜੀ ਦੀ ਗੱਲ ਹੈ।
ਅੱਛਾ, ਪਹਿਲਾਂ ਫੈਨ ਸੀਗਾ ਦਿਲਜੀਤ ਦੇ ਕਿ ਉਹ ਫੋਟੋ ਤੋਂ ਬਾਅਦ ਤੁਸੀਂ ਉਹਨੂੰ ਮਿਲੇ ਆ ਤਾਂ ਫੈਨ ਹੋ ਗਏ ਪਹਿਲਾਂ ਵੀ ਤੁਸੀਂ?
I think ਫੈਨ ਸੀ। ਇਹ ਸਾਡੀ ਸਟੋਰੀ ਕੈਨੇਡਾ ਸ਼ੁਰੂ ਹੋਈ ਸੀ ਜਦੋਂ ਉਹਨਾਂ ਦਾ ਵੈਨਕੂਵਰ ਵਿੱਚ concert C, but we were there, but ਸਾਡੀ ਫਲਾਈਟ ਇੱਕ ਹਫਤਾ ਪਹਿਲੇ ਦੀ ਸੀ, but Shanaya was so fond ਕਿ ਮੈਂਨੇ ਅਟੈਂਡ ਕਰਨਾ ਹੀ ਕਰਨਾ ਹੈ, ਤਾਂ I said we can't postpone our tickets because exams ਨੇ ਐਂਡ ਬਟ ਇੰਡੀਆ ਵਿੱਚ ਜਦ ਵੀ ਹੋਏਗਾ ਤੂੰ ਉੱਥੇ ਹੋਏਂਗੀ, ਇਹ ਮੇਰਾ ਪ੍ਰੋਮਿਸ ਹੈ। ਬਸ ਵਾਹਿਗੁਰੂ ਨੇ ਸਾਡੀ ਗੱਲ ਦੀ ਲਾਜ ਰੱਖੀ ਕਿ ਸਾਨੂੰ ਹਰ ਵਾਰੀ ਉਹ ਟਿਕਟਾਂ ਮਿਲੀਆਂ ਤੇ ਸਭ ਤੋਂ ਅੱਗੇ ਖੜੇ ਆ।
ਅੱਛਾ, ਅੱਜ ਇਹ ਸਰਪ੍ਰਾਈਜ਼ ਦੇਣ ਆਏ ਦਿਲਜੀਤ ਨੂੰ ਕਿ ਦੱਸ ਕੇ ਆਏ ਕਿ ਦਿਲਜੀਤ ਜੀ ਅਸੀਂ?
ਸਰਪ੍ਰਾਈਜ਼ ਹੈਗਾ ਭਾਜੀ, ਦਿਲਜੀਤ ਭਾਜੀ ਕੋਲ ਕਿੱਥੇ ਟਾਈਮ ਹੈਗਾ ਸਾਡਾ ਸੁਣਨ, but he loves us, that's why everybody he loves us.
ਅੱਛਾ, ਫੈਮਿਲੀ ਨੂੰ ਪਤਾ ਸੀ ਤੁਸੀਂ ਅੱਜ ਲੁਧਿਆਣੇ ਜਾਣਾ ਵਾ, ਸ਼ੋਅ ਦੇਖਣ ਜਾਣਾ, ਇਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਸੀ ਪੂਰੀ?
ਹਾਂ, ਨਹੀਂ, ਗੱਲਬਾਤ ਪੂਰੀ ਸੀਗੀ। ਬੱਚਿਆਂ ਵਾਸਤੇ ਸਰਪ੍ਰਾਈਜ਼ ਸੀਗਾ। ਮੈਂ ਵਾਈਫ ਨਾਲ ਗੱਲ ਕੀਤੀ ਸੀ ਕਿ ਬਈ ਬੱਚਿਆਂ ਨੂੰ ਨਹੀਂ ਦੱਸਿਆ ਸੀ, ਟਿਕਟਾਂ ਕਰਾਤੀਆਂ, ਹਾਂਜੀ ਅਸੀਂ ਜਾ ਰਹੇ ਹਾਂ, ਦੇ ਵਰ ਸੋ ਸਰਪ੍ਰਾਈਜ਼।
ਅੱਛਾ, ਬੱਚਿਆਂ ਨੂੰ ਨਹੀਂ ਦੱਸਿਆ?
ਅੱਛਾ, ਇਹਨਾਂ ਦਾ ਇੰਨਾ ਮਨ ਸੀਗਾ। ਇਹ ਐਕਚੁਅਲੀ ਸ਼ੋਅ ਵੀ ਪਲਾਨ ਨਹੀਂ ਸੀਗਾ ਤੇ ਸਾਡਾ ਇਹ ਟ੍ਰਿਪ ਵੀ ਪਲਾਨ ਨਹੀਂ ਸੀਗਾ, ਦੋਵੇਂ ਅਨਪਲਾਨਡ ਚੀਜ਼ਾਂ ਹੋ ਰਹੀਆਂ ਨੇ।
ਤਾਂ ਇਹ ਬੱਚੇ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬੜੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ ਅੱਜ ਦਿਲਜੀਤ ਨੇ, ਸ਼ਾਇਦ ਸ਼ੋਅ ਦੇ ਵਿੱਚ ਇਸੇ ਤਰ੍ਹਾਂ ਦੀ ਦਸਤਾਰ ਜਿਹੜੀ ਸਜਾਣੀ ਹੈਗੀ ਆ। ਕਿਸ ਤਰ੍ਹਾਂ ਦੇਖਦੇ ਹੋ ਅੱਜ ਦਿਲਜੀਤ ਦੇ ਸ਼ੋਅ ਨੂੰ, ਕਿਹੜਾ ਗਾਣਾ ਸੁਣਨਾ ਪਸੰਦ ਕਰੋਗੇ?
वो गाने बहुत सारे गाता है, Born to Shine, GOAT and Kinni Kinni, हंस हंस, तो सारे मेरे फेवरेट है, सारे अच्छे लगते हैं, सारे सुनेंगे।
पिछली बार स्टेज पे कौन सा गीत साथ गाया था?
Born to Shine.
Born to Shine.
तो गा के सुना दो एक बार।
ਪੈਸੇ ਪੂਸੇ ਵਾਲੇ ਵੱਲੋਂ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਤਾਂ ਅੱਜ ਫਿਰ ਭੰਗੜੇ ਖੂਬ ਪਾਉਂਗੇ।
ਹਾਂਜੀ।
ਤਾਂ ਸਰ, ਹੋਰ ਕੀ ਖਾਸ ਤਿਆਰੀ ਕਰਕੇ ਆਏ ਹੋ? ਪੋਸਟਰ ਹੱਥ 'ਚ ਹੈਗਾ ਪਰ ਉਹ ਦਿਖਾ ਨਹੀਂ ਦੇ ਕੀ ਹੈਗਾ ਵਾ, ਜੇ ਥੋੜੇ ਦੱਸ ਦਿਓ।
ਨਹੀਂ, ਤਿਆਰੀ ਪੂਰੀ ਹੈ ਭਾਜੀ। ਬਸ ਇਹੀ ਉਮੀਦ ਕਰਦੇ ਹਾਂ ਕਿ ਦਿਲਜੀਤ ਭਾਜੀ ਦਾ ਸ਼ੋਅ ਬਹੁਤ ਵਧੀਆ ਜਾਏ। ਸਾਨੂੰ ਬੁਲਾਉਣ ਨਾ ਬੁਲਾਉਣ, ਉਹ ਤੇ ਚਲੋ ਵੱਖਰੀ ਗੱਲ ਹੈਗੀ ਹੈ, but we just love Diljit ਭਾਜੀ, we want to see him as close, ਜਿੰਨਾ ਨਜ਼ਦੀਕ ਤੋਂ ਦੇਖ ਲਈਏ ਸਾਡੇ ਵਾਸਤੇ ਵਧੀਆ, ਇਹੀ ਸਾਡਾ ਉਮੀਦ ਹੈਗੀ ਹੈ। ਤੇ ਬਸ ਬਾਕੀ ਚੜ੍ਹਦੀ ਕਲਾ 'ਚ ਰੱਖੇ ਦਿਲਜੀਤ ਭਾਜੀ ਨੂੰ। ਬਿਲਕੁਲ।
ਤਾਂ ਬਿਲਕੁਲ, ਇਹ ਪੰਜਾਬੀ ਜਿਹੜੇ ਨੇ ਲੁਧਿਆਣਾ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ ਕਿਉਂਕਿ ਅੱਜ ਦਲਜੀਤ ਦਾ ਸ਼ੋਅ ਲੁਧਿਆਣਾ ਦੇ ਵਿੱਚ ਹੋਣ ਜਾ ਰਿਹਾ ਵਾ। ਤਾਂ ਖੂਬਸੂਰਤ ਦਸਤਾਰਾਂ ਇਸ ਫੈਮਿਲੀ ਨੇ ਸਜਾਈਆਂ ਹੋਈਆਂ ਨੇ। ਪਿਛਲੇ ਸ਼ੋਅ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਪਹਿਨਾਵਾ ਜਿਹੜਾ ਵਾ ਪਹਿਨਿਆ ਹੋਇਆ ਸੀਗਾ। ਤਾਂ ਅੱਜ ਵੀ ਇਹ ਚਾਹੁੰਦੇ ਨੇ ਕਿ ਦਲਜੀਤ ਉਹਨਾਂ ਨਾਲ ਮੁਲਾਕਾਤ ਕਰੇ, ਸਟੇਜ ਦੇ ਉੱਤੇ ਚੜਨ। ਤਾਂ ਇਹ ਗਿਣਤੀ ਜਿਹੜੀ ਹੈ ਪੰਜ ਦੀ ਗਿਣਤੀ, ਇੱਕ ਵਾਰ ਫਿਰ ਦਲਜੀਤ ਕਹੇ ਕਿ ਆ ਜਾਓ ਪੰਜਾਬੀਓ, ਲੁਧਿਆਣੇ ਆ ਗਏ ਆ, ਤਾਂ ਹੁਣ ਤੁਸੀਂ ਦਿੱਲੀ ਵਾਲੇ ਵੀ ਲੁਧਿਆਣੇ ਦੀ ਸਟੇਜ ਦੇ ਉੱਤੇ ਆ ਕੇ ਪਰਫਾਰਮੈਂਸ ਕਰੋ। ਤਾਂ ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।